ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਉੱਤੇ ਹੱਦ ਤੋਂ ਜ਼ਿਆਦਾ ਭਰੋਸਾ ਕਰਨਾ ਵੀ ਕਿੰਨਾ ਘਾਤਕ ਸਾਬਤ ਹੋ ਸਕਦਾ ਹੈ ਉਹ ਇਸ ਖਬਰ ਤੋਂ ਸਿੱਧ ਹੋ ਜਾਵੇਗਾ ਸਪਸ਼ਟ ਹੋ ਜਾਵੇਗਾ 2 ਮਹੀਨੇ ਪਹਿਲਾਂ ਹੀ ਜਲੰਧਰ ਦੇ ਪਿੰਡ ਰੁੱਤਵੇ ਵਾਲਾ ਦਾ ਇੱਕ ਨੌਜਵਾਨ ਦबई ਤੋਂ ਪਰਤਿਆ ਸੀ ਦबई ਤੋਂ ਪਰਤਣ ਤੋਂ ਬਾਅਦ ਨੌਜਵਾਨ ਆਪਣੇ ਦੋਸਤਾਂ ਮਿੱਤਰਾਂ ਯਾਰਾਂ ਦੇ ਨਾਲ ਮਿਲਦਾ ਜੁਲਦਾ ਉਹਨਾਂ ਦੇ ਨਾਲ ਆਪਣੀਆਂ ਖੁਸ਼ੀਆਂ ਗਮੀਆਂ ਸਾਂਝੀਆਂ ਕਰਦਾ ਤੇ ਉਸ ਦਾ ਕਤਲ ਹੋ ਜਾਂਦਾ ਜਿਸ ਤੋਂ ਬਾਅਦ ਪਰਿਵਾਰ ਨੂੰ ਉੱਜੇ ਕਤਲ ਦੀ ਖਬਰ ਉਸਦੇ ਦੋਸਤਾਂ ਦੇ ਵੱਲੋਂ ਹੀ ਫੋਨ ਕਰਕੇ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਲੜਕੇ ਦੀ লাশ ਜੋ ਉਸ ਸਥਾਨ ਤੇ ਪਈ ਹੈ ਉਸ ਨੂੰ ਜਾ ਕੇ ਚੁਪਲਿਆ ਜਾਵੇ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਦੋਸਤਾਂ ਵੱਲੋਂ ਦੱਸੀ ਹੋਈ ਥਾਂ ਦੇ ਉੱਤੇ ਪਹੁੰਚਦੇ ਨੇ ਤੇ ਖੂਨ ਦੇ ਨਾਲ ਲਥਪਥ ਆਪਣੇ ਲੜਕੇ ਨੂੰ ਦੇਖਦੇ ਨੇ ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਨੌਜਵਾਨ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਡਾਕਟਰਾਂ ਦੇ ਵੱਲੋਂ ਇਲਾਜ ਕਰਨ ਤੋਂ ਬਾਅਦ ਨੌਜਵਾਨ ਨੂੰ ਮ੍ਰਿਤਕ ਐਲਾਨ ਕੀਤਾ ਜਾਂਦਾ ਹੈ। ਹਰਵਿੰਦਰ ਸਿੰਘ ਜਸਵੰਤ ਮੇਰਾ ਛੋਟਾ ਬ੍ਰਦਰ ਹੈ। ਮੈਂ ਆਪਣੇ ਪੂਆ ਦੇ ਕੋਲੇ ਗਿਆ ਆਇਆ ਸੀਗਾ ਇਹਨੂੰ ਫੋਨ ਆਇਆ ਮੇਰੇ ਡੈੜੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦਾ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀਆਂ ਆਪਸੇ ਦਾ ਫੋਨ ਆਇਆ ਵੀ ਬੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਹੀ ਵੀ ਲੱਭਦੇ ਰਹੇ ਮੈਂ ਵੀ ਪੂਆ ਕੋਲ ਆਇਆ ਆਣ ਕੇ ਜੱਬੂ ਵਾਲ ਰਾਮਣ ਵਾਲੇ ਰੋਡ ਦੇ ਕੋਲੇ ਪਛਤਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੜਿਆ ਪਰ ਇਹਨਾਂ ਨੇ ਸਾਹ ਚੱਲਦੇ ਸੀ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਮ ਦੱਸੇ ਉਹਨੇ ਇੱਥੇ ਆਣ ਕੇ ਘੰਟਾ ਹੀ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਕੋਈ ਕਿਤਾ ਕੋਈ ਰੰਜਿਸ਼ ਸੀ ਇਹ ਨਹੀਂ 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 ਹਜੇ ਤਾਂ ਪਾਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜਿਸ਼ ਕੋਈ ਨਹੀਂ ਇਹਨਾਂ ਦੀ ਇਕੱਠੇ ਦੇ ਘੁੰਮਦੇ ਆਈ ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚਾੜਡੋ ਲੈ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰसों ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਕਿ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਸਾਡਾ ਸੂਲੇ ਨਾਲੇ ਤੋਂ ਭਾਂਜ ਆਪਦੇ ਨੂੰ ਛੱਡਿਆ ਕਿਹੜੀ ਕਟਰੀ ਕੋ ਬਾਦਾਂ ਇਹ ਮੈਂ ਦੁਬਈ ਤੋਂ ਦੁਬਈ ਤੋਂ ਬਾਦਾਂ ਕਿੰਨਾ ਟਾਈਮ ਹੈ ਬਾਲੋ 12 ਵਾਂ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਇਹਦਾ ਪੂਰੇ ਮਿਲ ਦਿੱਤਿਕ ਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਕੁਤਵੀਵਾਲ ਤੋਂ ਉਮਰ ਕਿਨੇ ਕੋ ਉਮਰ 30 ਸਾਲ ਹੈ ਮੰਗ ਕਦੋਂ ਤੇ ਨਾ ਪਰਖਾ ਕੋਈ ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਨੇ ਇਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁੱਡੀਆ ਵਾ ਉਹਦੇ ਲੰਮੇ ਕਰਤ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸਿੰਸਾਫ ਦੀ ਮੰਗ ਕਰਦੇ ਮੇਰਾ ਨਾਮ ਸੁਖਦੇਵ ਸਿੰਘ ਆ ਕੀ ਲੱਗਦਾ ਤੁਹਾਡੇ ਜੀ ਦੀ ਦਿੱਖ ਵੀ ਅਪੀਂ ਜੈ ਲੱਗਦਾ ਸਰ ਇਹ ਮਿੰਨੋ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਸਵਾ 10 ਵਜੇ ਤੇ ਮੰਗੇ ਦੇ ਬੰਦੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਜੀ ਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਈ ਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਤੇ ਉਹਨਾਂ ਦੀ ਦਿੱਤ ਹੋ ਗਈ ਤੇ ਇਹੁੰਦਾ ਜੱਬਵਾਲ ਦੇ ਸਕੂਲ ਸਮੂਹ ਦੇ ਕੋਲੋਂ ਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਡਾਕਟਰ ਦੁੱਤਰ ਹਾਂਜੀ ਵੱਡੇ ਹੋ ਜੇ ਡਾਕਟਰ ਕਦੋਂ ਆ ਉਹ ਮੁੰਡੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗ ਪੁੱਛਿਆ ਮੰਗਦੇ ਇਨਸਾਫ ਦੀ ਕਰਦੇ ਕੋਈ ਨਹੀਂ ਰੰਜਿਸ਼ ਵੀ ਇਸ ਨੌਜਵਾਨ ਦੀ ਕਿਸੇ ਨੋਕੀ ਪਾਲੀ ਨਹੀਂ ਰੰਜਿਸ਼ ਇੱਕ ਇਕੱਠੇ ਘੁੰਮਦੇ ਸੀਗੇ ਇਹ ਦੋਸਤ ਹਾਂ ਦੋਸਤ ਤੇ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਹੁੰਦਾ ਉਦਾਂ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਕਰ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਮਾਮਲਾ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿ ਉਹ ਰਸਤਾ ਲੈ ਕੇ ਆਏ ਸੀ ਜਿਹੜੇ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬੰਦੀ ਕਾਰਵਾਈ ਕੀਤੀ ਜਾਏਗੀ